ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਦੇਵ ਜੀ ਦੇ ਵੱਡੇ ਸੁਪੁੱਤਰ Baba Shri Chand Ji ਦਾ ਜਨਮ ਅੱਠ ਸਤੰਬਰ ਚੌਦਾਂ ਸੌ ਚੁਰਾਨਵੇਂ ਈਸਵੀ ਵਿੱਚ ਮਾਤਾ ਸੁਲੱਖਣੀ ਜੀ ਦੀ ਕੁੱਖੋਂ ਗੁਰੂ ਨਾਨਕ ਦੇਵ ਜੀ ਦੇ ਗ੍ਰਹਿ ਸੁਲਤਾਨਪੁਰ ਲੋਧੀ ਵਿਖੇ ਹੋਇਆ। Baba Shri Chand Ji ਨੂੰ ਸ਼ੁਰੂ ਤੋਂ ਹੀ ਇਕਾਂਤ ਚੰਗੀ ਲੱਗਦੀ ਸੀ ਅਤੇ ਵੱਡੇ ਹੋ ਕੇ ਆਪ ਸੰਸਾਰੀ ਜੀਵਨ ਵੱਲੋਂ ਉਪਰਾਮ ਹੋ ਗਏ। ਅੱਗੇ ਚੱਲ ਕੇ ਆਪ ਜੀ ਨੇ ਉਦਾਸੀ ਸੰਪਰਦਾਇ ਚਲਾਇਆ ਅਤੇ ਆਪ ਉਸ ਦੇ ਪਹਿਲੇ ਮੁਖੀ ਰਹੇ। ਜਤੀ ਸਤੀ ਰਹਿ ਕੇ Baba Shri Chand Ji ਨੇ ਸਿੱਖੀ ਦਾ ਪ੍ਰਚਾਰ ਕੀਤਾ ਅਤੇ ਚਮਤਕਾਰ ਵੀ ਕੀਤੇ, ਜੋ ਗੁਰੂ ਨਾਨਕ ਦੇਵ ਜੀ ਦੀ ਸਿੱਖੀ ਤੋਂ ਬਿਲਕੁਲ ਉਲਟ ਹਨ। Baba Shri Chand Ji ਜਟਾਧਾਰੀ ਤਪਸਵੀ ਅਤੇ ਰਿੱਧੀਆਂ ਸਿੱਧੀਆਂ ਦੇ ਮਾਲਿਕ ਸਨ। Baba Shri Chand Ji ਨੂੰ ਜਗਤ ਨਾਸ਼ਵਾਨ, ਮਿਥਿਆ ਤੇ ਦੁੱਖਾਂ ਦਾ ਘਰ ਲੱਗਦਾ ਸੀ। ਇਸ ਲਈ ਆਪ ਜੀ ਨੇ ਗ੍ਰਸਤ ਜੀਵਨ ਅੰਗੀਕਾਰ ਨਹੀਂ ਕੀਤਾ। ਆਪਣੀ ਇੱਕ ਸੌ ਉਣੰਜਾ ਸਾਲਾਂ ਦੀ ਲੰਬੀ ਸਰੀਰਕ ਜ਼ਿੰਦਗੀ ਵਿੱਚ ਆਪ ਜੀ ਨੇ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਗੁਰੂ ਹਰਗੋਬਿੰਦ ਸਾਹਿਬ ਜੀ ਤੱਕ ਛੇ ਪਾਤਸ਼ਾਹੀਆਂ ਦੇ ਦਰਸ਼ਨ ਕੀਤੇ। ਧੰਨ ਗੁਰੂ ਅਮਰਦਾਸ ਜੀ ਨੇ Baba Shri Chand Ji ਦੇ ਨਿਵਾਸ ਬਾਰਠ ਸਾਹਿਬ ਜਾ ਕੇ ਉਹਨਾਂ ਨੂੰ ਆਨੰਦ ਸਾਹਿਬ ਦੀਆਂ ਚਾਲੀ ਪੌੜੀਆਂ ਸੁਣਾਈਆਂ। ਜਦੋਂ ਗੁਰੂ ਰਾਮਦਾਸ ਜੀ ਗੁਰੂ ਨਾਨਕ ਦੇਵ ਜੀ ਦੀ ਗੱਦੀ ਤੇ ਵਿਰਾਜਮਾਨ ਹੋਏ ਤਾਂ Baba Shri Chand Ji ਗੁਰੂ ਰਾਮਦਾਸ ਜੀ ਦੇ ਦਰਸ਼ਨ ਕਰਨ ਲਈ ਅੰਮ੍ਰਿਤਸਰ ਵਿਖੇ ਆਏ। ਦੀਵਾਨ ਸਜਿਆ ਹੋਇਆ ਸੀ। ਗੁਰੂ ਰਾਮਦਾਸ ਜੀ ਹੱਥ ਜੋੜ ਕੇ ਖੜੇ ਹੋ ਗਏ। Baba Shri Chand Ji ਨੇ ਕਿਹਾ, ਇਹ ਦਾੜਾ ਐਡਾ ਲੰਬਾ ਕਾਹਦੇ ਲਈ ਵਧਾਇਆ ਹੈ? ਤਾਂ ਗੁਰੂ ਸਾਹਿਬ ਨੇ ਬੜੀ ਨਿਮਰਤਾ ਦੇ ਨਾਲ ਜਵਾਬ ਦਿੱਤਾ, ਤੁਹਾਡੇ ਵਰਗੇ ਸਾਧੂਆਂ ਦੇ ਚਰਨ ਝਾੜਨ ਵਾਸਤੇ। ਅੱਗੋਂ Baba Shri Chand Ji ਬੋਲੇ, ਤੁਹਾਡੀ ਨਿਮਰਤਾ ਨੇ ਹੀ ਸਾਡਾ ਘਰ ਲੁੱਟ ਲਿਆ ਹੈ। ਗੁਰੂ ਅਰਜਨ ਦੇਵ ਜੀ ਨੇ Baba Shri Chand Ji ਦੇ ਪਾਸ ਬਾਰਠ ਪਿੰਡ ਜਾ ਕੇ ਉਹਨਾਂ ਨੂੰ ਸੁਖਮਨੀ ਸਾਹਿਬ ਦੀਆਂ ਸੋਲਾਂ ਅਸ਼ਟਪਦੀਆਂ ਸੁਣਾਈਆਂ। ਸਤਾਰਵੀਂ ਅਸ਼ਟਪਦੀ ਦਾ ਸ਼ਲੋਕ Baba Shri Chand Ji ਨੇ ਜਪਜੀ ਸਾਹਿਬ ਦੇ ਸ਼ਲੋਕ ਦੀ ਬਿਹਾਰੀ ਨੂੰ ਬਦਲ ਕੇ ਸਿਹਾਰੀ ਲਗਾ ਕੇ ਸ਼ਲੋਕ ਦਾ ਉਚਾਰਨ ਕੀਤਾ, ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਅੱਗੇ ਗੁਰੂ ਅਰਜਨ ਦੇਵ ਜੀ ਨੇ ਸੁਖਮਨੀ ਸਾਹਿਬ ਦੀਆਂ ਚੌਵੀ ਅਸ਼ਟਪਦੀਆਂ ਸੰਪੂਰਨ ਕੀਤੀਆਂ। ਗੁਰੂ ਹਰਗੋਬਿੰਦ ਸਾਹਿਬ ਜੀ ਆਪਣੇ ਪੰਜੇ ਸਾਹਿਬਜ਼ਾਦਿਆਂ ਦੇ ਨਾਲ ਜਦੋਂ Baba Shri Chand Ji ਦੇ ਦਰਸ਼ਨ ਕਰਨ ਲਈ ਬਾਰਠ ਪਿੰਡ ਪੁੱਜੇ ਤਾਂ Baba Shri Chand Ji ਨੇ ਖੁਸ਼ ਹੋ ਕੇ ਪੁੱਤਰਾਂ ਵੱਲ ਇਸ਼ਾਰਾ ਕਰਕੇ ਕਿਹਾ, ਇਹਨਾਂ ਵਿੱਚੋਂ ਸਾਡਾ ਕਿਹੜਾ ਹੈ? ਤਾਂ ਗੁਰੂ ਜੀ ਨੇ ਕਿਹਾ, ਸਾਰੇ ਹੀ ਤੁਹਾਡੇ ਹਨ, ਜਿਹੜਾ ਮਰਜ਼ੀ ਲੈ ਲਵੋ। ਤਾਂ Baba Shri Chand Ji ਨੇ ਬਾਬਾ ਗੁਰਦਿੱਤਾ ਜੀ ਦਾ ਹੱਥ ਫੜ ਲਿਆ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣੇ ਵੱਡੇ ਸੁਪੁੱਤਰ ਬਾਬਾ ਗੁਰਦਿੱਤਾ ਜੀ ਨੂੰ Baba Shri Chand Ji ਨੂੰ ਭੇਟ ਕਰ ਦਿੱਤਾ। Baba ਸ਼੍ਰੀ ਚੰਦ ਜੀ ਨੇ ਫਰਮਾਇਆ, ਸਾਡੇ ਤੋਂ ਬਾਅਦ ਬਾਬਾ ਗੁਰਦਿੱਤਾ ਦੀਨ ਦੁਨੀ ਦਾ ਟਿੱਕਾ ਕਰਕੇ ਜਾਣਿਆ ਜਾਵੇਗਾ, ਜੋ ਅੱਗੇ ਚੱਲ ਕੇ ਉਦਾਸੀ ਸੰਪਰਦਾਇ ਦੇ ਦੂਜੇ ਮੁਖੀ ਬਣੇ। Baba Shri Chand Ji ਕਰਤਾਰਪੁਰ ਵਿਖੇ ਅਕਾਲ ਚਲਾਣਾ ਕਰ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।